ਕੋਈ ਅਜਿਹੀ ਮਹਿਫਲ ਜਿਹੜੀ ਤੁਹਾਡੇ ਜ਼ਿਹਨ ਦੇ ਵਿੱਚ ਹੋਵੇ ਜਾਂ ਜਿਸ ਦਾ ਜ਼ਿਕਰ ਤੁਸੀਂ ਕਰਨਾ ਚਾਹੁੰਦੇ ਹੋ, ਜਿੱਥੇ ਸ਼ਿੰਦਾ ਜੀ ਨੇ ਸਾਰਿਆਂ ਨੂੰ ਮੰਤਰ ਮੁਗਧ ਕਰ ਦਿੱਤਾ ਹੋਵੇ?
ਇਦਾਂ ਦੀ ਤਾਂ ਕੋਈ ਇੱਕ ਤਾਂ ਹੈ ਨਹੀਂ, ਅਨੇਕਾਂ ਹੀ ਨੇ ਜੀ, ਬਹੁਤ ਜ਼ਿਆਦਾ।
ਅਨੇਕਾਂ ਨੇ।
ਮੇਰੇ ਖਿਆਲ ਨਾਲ ਕੋਈ ਹੋਣੀ ਨਹੀਂ ਇਦਾਂ ਦੀ ਮਹਿਫਲ ਕਿ ਜਿਹਦੇ ਵਿੱਚ ਉਹਨਾਂ ਨੇ ਰੌਣਕ ਨਾ ਲਾਈ ਹੋਵੇ।
ਜੀ ਜੀ
ਉਹ ਤਾਂ ਖੁਦ ਇਦਾਂ ਦੇ ਇਨਸਾਨ ਸੀ, ਜਿੱਥੇ ਬਹਿ ਜਾਂਦੇ ਸੀ ਉੱਥੇ ਆਪਣੇ ਆਪ ਹੀ ਰੌਣਕਾਂ ਲੱਗ ਜਾਂਦੀਆਂ ਸੀ।
ਜੀ।
ਹੁਣ ਵੀ ਜਿਹੜੇ ਉਹਨਾਂ ਦੇ ਸੱਜਣ ਮਿੱਤਰ ਨੇ, ਜਿਹੜੇ ਉਸ ਸਮੇਂ ਉਹਨਾਂ ਦੇ ਨਾਲ ਤੁਰਦੇ ਫਿਰਦੇ ਸੀ, ਮੈਨੂੰ ਇੱਕੋ ਹੀ ਸ਼ਬਦ ਸੁਣਨ ਨੂੰ ਮਿਲਦਾ ਕਿ ਉਹ ਕਾਹਦਾ ਗਏ, ਸਾਰੀਆਂ ਰੌਣਕਾਂ ਹੀ ਲੈ ਗਏ, ਸਾਰੀਆਂ ਰੌਣਕਾਂ ਨਾਲ ਲੈ ਗਏ।
ਜੀ। ਲੈ ਗਏ, ਬਿਲਕੁਲ। ਜੀ
ਕਹਿੰਦੇ ਉਹਨਾਂ ਦੇ ਬਹਾਨੇ ਅਸੀਂ ਘਰੋਂ ਨਿਕਲ ਜਾਂਦੇ ਸੀ, ਕਿਤੇ ਬਹਿ ਜਾਂਦੇ ਸੀ, ਕਿਸੇ ਮਹਿਫਲ ਦਾ ਸ਼ਿੰਗਾਰ ਬਣ ਜਾਂਦੇ ਸੀ ਜਾ ਕੇ ਕਿਤੇ, ਸਾਡੇ ਵੀ ਚਲੋ ਸੱਜਣਾ ਮਿੱਤਰਾਂ ਨਾਲ ਮੇਲੇ ਹੋ ਜਾਂਦੇ ਸੀ।
ਜੀ ਜੀ ਜੀ
ਕਿ ਜਿੱਦਣ ਦੇ ਉਹ ਗਏ ਆ, ਸਾਡਾ ਬਸ ਘਰੋਂ ਕੰਮ ਤੇ, ਕੰਮ ਤੋਂ ਘਰੇ, ਘਰੋਂ ਕੰਮ ਤੇ, ਕੰਮ ਤੋਂ ਘਰੇ, ਬਸ ਆਹੀ ਲਾਈਫ ਰਹਿ ਗਈ।
ਜੀ
ਉਹ ਧੱਕੇ ਨਾਲ ਕਹਿ ਜਾਂਦੇ ਸੀ, ਉਹ ਸਾਰੀ ਉਮਰ ਕੰਮ ਹੀ ਕਰੀ ਜਾਣਾ, ਪੈਸੇ ਨਾਲ ਲੈ ਜਾਣੇ ਆ, ਆਓ ਚੱਲੀਏ।
ਜੀ ਜੀ।
ਤੇ ਇਦਾਂ ਹੀ ਬਹਾਨੇ ਨਾਲ ਕਦੇ ਕਿਸੇ ਨੂੰ ਨਾਲ ਲੈ ਗਏ, ਕਦੇ ਕਿਸੇ ਨੂੰ ਨਾਲ ਲੈ ਗਏ। ਸ਼ੌਕੀਨ ਸੀ ਪੂਰੇ।